ਕੀ ਫਤਿਹ। ਬਹੁਤ ਹੀ ਇਤਿਹਾਸਕ ਦਿਹਾੜਾ ਅਸੀਂ ਮਨਾ ਰਹੇ ਹਾਂ ਤੇ ਜਿਸ ਨੇ ਵੀ, ਜਿਨ੍ਹਾਂ ਨੇ ਵੀ ਜੋ ਕਮੇਟੀ ਹੈ, ਜਿਹਨੇ ਪ੍ਰਬੰਧ ਕੀਤਾ ਹੈ ਸਾਰਾ ਇਹ ਸਾਂਝੀ ਅਦਬੀ ਮਹਿਫਲ, ਉਹਨਾਂ ਦੀ ਵਧਾਈ ਦੇ ਹੱਕਦਾਰ ਹਨ, ਕਿਉਂਕਿ ਅਸੀਂ ਆਪਣੇ ਆਪਣੇ ਵਿਰਸੇ ਨੂੰ ਜਦੋਂ ਅਸੀਂ ਯਾਦ ਰੱਖਦੇ ਹਾਂ, ਆਪਣੀਆਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਤਾਂ ਆਪਣੇ ਆਪ ਸਿਰਜਿਆ ਸਾਡਾ ਮਾਣ ਉੱਚਾ ਹੋ ਜਾਂਦਾ ਹੈ। ਪੰਜਾਬੀ ਦੇ ਹਿੱਸੇ ਵਿੱਚ ਕੁਰਬਾਨੀਆਂ ਕੁਰਬਾਨੀਆਂ ਆਈਆਂ, ਚਾਹੇ ਦੇਸ਼ ਲਈ ਕੀਤੀਆਂ ਜਾਂ ਧਰਮ ਲਈ ਕੀਤੀਆਂ, ਤੇ ਲਹੂ ਬੜਾ ਡੁੱਲਿਆ ਸਾਡਾ। ਉਸੇ ਚੀਜ਼ ਤੇ ਗੀਤ ਹੈ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ ਸੁਣਾਈਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਪੰਜਵੇਂ ਪਿਤਾ ਨੇ ਛਾਲੇ ਤਨ ਤੇ ਪਵਾਏ ਸੀ, ਨੌਵੇਂ ਪਿਤਾ ਜ਼ਾਲਮਾਂ ਦੀ ਤੇਗ ਥੱਲੇ ਆਏ ਸੀ। ਪੰਜਵੇਂ ਪਿਤਾ ਨੇ ਛਾਲੇ ਤਨ ਤੇ ਪਵਾਏ ਸੀ, ਨੌਵੇਂ ਪਿਤਾ ਜ਼ਾਲਮਾਂ ਦੀ ਤੇਗ ਥੱਲੇ ਆਏ ਸੀ। ਏਦਾਂ ਜਿੰਦਾਂ ਕਿਸੇ ਤੋਂ, ਏਦਾਂ ਜਿੰਦਾਂ ਕਿਸੇ ਤੋਂ, ਏਦਾਂ ਜਿੰਦਾਂ ਕਿਸੇ ਤੋਂ ਲੁਟਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਨੀਹਾਂ ਤੇ ਖਲੋ ਕੇ ਲਾਲ ਜਰਾ ਵੀ ਨਾ ਹੰਬਦੇ, ਉਹ ਸੂਬੇ ਦੇ ਜਲਾਦ ਵੇਖੋ ਥਰ ਥਰ ਕੰਬਦੇ। ਨੀਹਾਂ ਤੇ ਖਲੋ ਕੇ ਲਾਲ ਜਰਾ ਵੀ ਨਾ ਹੰਬਦੇ, ਉਹ ਸੂਬੇ ਦੇ ਜਲਾਦ ਵੇਖੋ ਥਰ ਥਰ ਕੰਬਦੇ। ਪਾਪੀਆਂ ਤੋਂ ਇੱਟਾਂ ਵੀ, ਪਾਪੀਆਂ ਤੋਂ ਇੱਟਾਂ ਵੀ, ਪਾਪੀਆਂ ਤੋਂ ਇੱਟਾਂ ਵੀ ਫੜਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ।
ਭਾਈ ਮਤੀ ਦਾਸ ਸਿਰ ਚੱਲਦਾ ਪਿਆਰਾ ਏ, ਮੁਖੋਂ ਸਤਨਾਮ ਬੋਲੇ ਗੁਰੂ ਦਾ ਪਿਆਰਾ ਏ। ਭਾਈ ਮਤੀ ਦਾਸ ਸਿਰ ਚੱਲਦਾ ਪਿਆਰਾ ਏ, ਮੁਖੋਂ ਸਤਨਾਮ ਬੋਲੇ ਗੁਰੂ ਦਾ ਪਿਆਰਾ ਏ। ਰੰਬੀ ਨਾਲੇ ਖੋਪਰੀਆਂ, ਰੰਬੀ ਨਾਲੇ ਖੋਪਰੀਆਂ, ਰੰਬੀ ਨਾਲ ਖੋਪਰੀਆਂ ਲੁਹਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਜ਼ਾਲਮਾਂ ਨੇ ਬੰਦੇ ਉੱਤੇ ਕਹਿਰ ਕੀ ਗੁਜ਼ਾਰਿਆ। ਬੰਦਾ ਬਹਾਦਰ ਦੀ ਗੱਲ ਕੀਤੀ ਹੈ ਇੱਥੇ। ਜ਼ਾਲਮਾਂ ਨੇ ਬੰਦੇ ਉੱਤੇ ਕਹਿਰ ਕੀ ਗੁਜ਼ਾਰਿਆ, ਪੁੱਤ ਦਾ ਕਲੇਜਾ ਕੱਢ ਮੂੰਹ ਦੇ ਵਿੱਚ ਮਾਰਿਆ, ਪੁੱਤ ਦਾ ਕਲੇਜਾ ਕੱਢ ਮੂੰਹ ਦੇ ਵਿੱਚ ਮਾਰਿਆ। ਏਦਾਂ ਖੂਨੀ ਝਾਕੀਆਂ, ਏਦਾਂ ਖੂਨੀ ਝਾਕੀਆਂ, ਏਦਾਂ ਖੂਨੀ ਝਾਕੀਆਂ ਵਿਖਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਸਫਰੀ ਸਿੱਖਾਂ ਦੀ ਰਹੀ ਮੁੱਢ ਤੋਂ ਏ ਲਾਲਸਾ, ਜੁਗ ਜੁਗ ਜੀਵੇ ਮੇਰਾ ਗੁਰੂ ਪੰਥ ਖਾਲਸਾ। ਸਫਰੀ ਸਿੱਖਾਂ ਦੀ ਰਹੀ ਮੁੱਢ ਤੋਂ ਏ ਲਾਲਸਾ, ਜੁਗ ਜੁਗ ਜੀਵੇ ਮੇਰਾ ਗੁਰੂ ਪੰਥ ਖਾਲਸਾ। ਜ਼ੁਲਮ ਅੱਗੇ ਗਰਦਨਾਂ, ਜ਼ੁਲਮ ਅੱਗੇ ਗਰਦਨਾਂ, ਜ਼ੁਲਮ ਅੱਗੇ ਗਰਦਨਾਂ ਝੁਕਾਈਆਂ ਨਹੀਂ ਜਾਂਦੀਆਂ, ਝੁਕਾਈਆਂ ਨਹੀਂ ਜਾਂਦੀਆਂ, ਕਟਾਈਆਂ ਹਨ ਜਾਂਦੀਆਂ,
ਵਾਹਿਗੁਰੂ।
ਕਟਾਈਆਂ ਹਨ ਜਾਂਦੀਆਂ। ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਲਹੂ ਦੀਆਂ ਬਾਤਾਂ ਇੰਜ ਪਾਈਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਜਾਂਦੀਆਂ। ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ, ਲਹੂ ਦੀਆਂ ਬਾਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਆਪਣੀ ਸੋਜ਼ ਭਰੀ ਆਵਾਜ਼ ਦੇ ਨਾਲ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਐਨੀ ਮਿੱਠੀ ਆਵਾਜ਼ ਬਖਸ਼ੀ ਹੈ, ਉਹਨਾਂ ਨਾਲ ਗੁਰੂ ਦੀ ਉਸਤਤ ਵਡਿਆਈ ਕੀਤੀ ਹੈ। ਸੋ ਇੱਕ ਸਨਮਾਨ ਚਿੰਨ੍ਹ ਜਿਹੜਾ ਹੁਣ ਇਹ ਦਿੱਤਾ ਜਾਣਾ, ਕਿਉਂਕਿ ਬੀਬਾ ਦਵਿੰਦਰ ਕੌਰ ਢਿੱਲੋਂ ਜੀ ਨੇ ਕਿਤੇ ਆਊਟ ਆਫ ਸਟੇਸ਼ਨ ਜਾਣਾ, ਸਪੈਸ਼ਲੀ ਇਸੇ ਕਰਕੇ ਰੁਕੇ ਹੋਏ ਨੇ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਸਾਂਝੀ ਅਦਬੀ ਮਹਿਫਿਲ ਪੰਜਾਬ, ਜੀ ਬਾਬਾ ਜੀ, ਤੁਸੀਂ ਆ ਜਾਓ। ਸੋ ਮੈਂ ਬੇਨਤੀ ਕਰਾਂਗਾ ਗੁਰਨਾਮ ਸਿੰਘ ਸਾਹਿਬ ਨੂੰ, ਉਹ ਵੀ ਨਾਲ ਆਉਣਗੇ। ਸੋ ਸਨਮਾਨ ਕਰਨਗੇ ਜਸਵਿੰਦਰ ਪਾਲ ਕੌਰ ਜੀ, ਪਾਲ ਚੱਠਾ ਗਰੇਵਾਲ ਜੀ, ਉਹਨਾਂ ਦੇ ਨਾਲ ਗੁਰਨਾਮ ਸਿੰਘ ਬਿੰਦਰਾ ਸਿੰਘ ਸੇਵਕ ਜੀ, ਚੇਅਰਮੈਨ ਸਿੱਖ ਸੇਵਕ ਪੀਪਲ ਮੰਚ, ਉਹਨਾਂ ਦੇ ਨਾਲ ਅਨਮੋਲ ਜੀ, ਅਨਮੋਲ ਸਿੰਘ ਜੀ ਵਰਦਾਨ ਸਵੀਟਸ ਤੋਂ। ਅੱਛਾ, ਬਹੁਤ ਬਹੁਤ ਧੰਨਵਾਦ ਜੀ। ਸੋ ਇਸੇ ਤਰ੍ਹਾਂ ਕਵੀ ਦਰਬਾਰ ਚੱਲਦਾ ਰਹਿਣਾ ਹੈ। ਹੁਣ ਮੈਂ ਬੇਨਤੀ ਕਰਾਂਗਾ ਪ੍ਰਗਟ ਸਿੰਘ ਜੀ ਮੋਗਾ ਗਿੱਲ ਬਾਗੀ, ਪ੍ਰਗਟ ਸਿੰਘ ਜੀ ਗਿੱਲ ਬਾਗੀ ਮੋਗਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਤੋਂ ਬਾਅਦ ਉਹਨਾਂ ਤੋਂ ਬਾਅਦ ਅਮਰਦੀਪ ਸਿੰਘ ਮਾਣਾ ਸਾਡਾ ਵੀ, ਤੇ ਉਹਨਾਂ ਤੋਂ ਬਾਅਦ ਗੁਰਨਾਮ ਸਿੰਘ ਮੋਦੀ ਜੀ। ਅਹ
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਔਗਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤ ਏਹੀ। ਪਹਿਲੀ ਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਵਿਤਾ ਉਸਤਤ ਵਿੱਚ ਬੋਲਣ ਲੱਗੇ ਹਾਂ, ਕਿਉਂਕਿ ਗੁਰੂ ਦੀ ਸਿਫਤ ਕਰਨੀ ਬਹੁਤ ਔਖੀ ਹੈ। ਜੋ ਗੁਰੂ ਨੇ ਸਾਡੇ ਲਈ ਕੀਤੀਆਂ ਉਹ ਅਸੀਂ ਨਹੀਂ ਕਰ ਰਹੇ ਜਾਂ ਅਸੀਂ ਉਹਨਾਂ ਰਾਹਾਂ ਤੇ ਨਹੀਂ ਚੱਲ ਰਹੇ, ਇਹ ਹਕੀਕਤ ਹੈ, ਇਹ ਕੌੜਾ ਸੱਚ ਹੈ। ਤੇ ਗੁਰੂ ਸਾਹਿਬ ਜੀ ਮਿਹਰ ਕਰਨ ਕਿ ਆਪਣੀ ਹਜ਼ੂਰੀ ਵਿੱਚ ਬੋਲਣ ਦੀ ਇਜਾਜ਼ਤ ਬਖਸ਼ਣ। ਉਸ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੋਈ ਖਾਲਸੇ ਨੂੰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਅਦਬੀ ਮਹਿਫਲ, ਸਾਂਝੀ ਅਦਬੀ ਮਹਿਫਲ ਪੰਜਾਬ, ਸ਼ਬਦ ਵਰਤਾਰਾ ਸਾਹਿਤ ਸਭਾ ਮਨੌਲੀ ਤੇ ਸਹਿਯੋਗੀ ਪੰਜਾਬੀ ਸਾਹਿਤ ਸਭਾ ਮੋਹਾਲੀ ਤੇ ਸਿੱਖ ਸੇਵ ਪੀਪਲ ਮੰਚ ਪੰਜਾਬ। ਭੈਣ ਜੀ ਜਸਵਿੰਦਰਪਾਲ ਗਰੇਵਾਲ ਜੇਪਾਲ ਚੱਠਾ ਵੱਲੋਂ ਮੈਸੇਜ ਲੱਗਿਆ ਕਿ ਤੁਸੀਂ ਵੀਰ ਜ਼ਰੂਰ ਪਹੁੰਚਣਾ, ਕਿ ਸ਼ਾਇਦ ਪੰਜਾਬ ਦੀ ਪਹਿਲੀ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ ਹੈ।
ਮੇਰੇ ਬਹੁਤ ਸਾਥੀ ਬਾਹਰਲੇ ਮੁਲਕ ਤੋਂ ਵੀ ਬੈਠੇ ਨੇ, ਜਿਹੜੇ ਮੇਰੀ ਔਰੇ ਨੂੰ ਪਹਿਚਾਣਦੇ ਨੇ, ਇੱਥੋਂ ਵੀ ਬੈਠੇ ਨੇ। ਮੈਂ ਕਿਸੇ ਦਾ ਨਾਮ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਾਂ ਕਿੰਨਿਆਂ ਕੁ ਦੇ ਨਾਮ ਲਵਾਂਗੇ। ਤੇ ਮੇਰੀ ਜਿਹੜੀ ਕਵਿਤਾ ਰਚਨਾ, ਮੈਨੂੰ ਨਹੀਂ ਪਤਾ ਮੈਂ ਕੀ ਲਿਖਦਾ, ਪਰ ਜੋ ਲਿਖਦਾ ਕਾਗਜ਼ ਤੇ ਲਿਖਦਾ। ਤੇ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਬਾਗੀਪੁਣੇ ਦਾ ਅਹਿਸਾਸ ਕਰਵਾਇਆ ਸੀ ਕਿ ਅਸੀਂ ਬਾਗੀ ਹਾਂ। ਮੈਂ ਆਪਣੇ ਨਾਂ ਵੀ ਬਾਗੀ ਲਾਉਣਾ ਵਾਂ, ਇਸ ਕਰਕੇ ਲਾਉਣਾ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਬਾਗੀਪੁਣਾ ਸ਼ੁਰੂ ਹੋਇਆ। ਉਹਨਾਂ ਨੇ ਪਾਂਧੇ ਦੀ ਫੱਟੀ ਤੇ ਓਮ ਨਹੀਂ ਏਕਾ ਪਾਇਆ ਸੀ। ਉਹ ਏਕਾ ਗਿਣਤੀ ਵਾਲਾ ਨਹੀਂ, ਸਾਡੀ ਕੌਮ ਨੂੰ ਏਕੇ ਵਿੱਚ ਰੱਖਣ ਲਈ ਪਾਇਆ ਸੀ। ਅਸੀਂ ਉਸ ਏਕੇ ਨੂੰ ਛੱਡਦੇ ਜਾ ਰਹੇ ਹਾਂ, ਸਾਨੂੰ ਉਸ ਏਕੇ ਨੂੰ ਅਪਣਾਉਣਾ ਚਾਹੀਦਾ ਹੈ। ਮੇਰੀ ਅੱਜ ਦੀ ਰਚਨਾ ਸਮਝੌਤਾ। ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਉਹ ਬਾਬਰ ਨੂੰ ਜਾਬਰ ਕਹਿੰਦਾ ਨਾ। ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਉਹ ਬਾਬਰ ਨੂੰ ਜਾਬਰ ਕਹਿੰਦਾ ਨਾ। ਕੋਈ ਭਾਗੋ ਪੈਰੀ ਢਹਿੰਦਾ ਨਾ ਤੇ ਠੱਗਾਂ ਨੂੰ ਸੱਜਣ ਕਹਿੰਦਾ ਨਾ। ਕੋਈ ਭਾਗੋ ਪੈਰੀ ਢਹਿੰਦਾ ਨਾ, ਠੱਗਾਂ ਨੂੰ ਸੱਜਣ ਕਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਜੇ ਬਾਬਾ ਸਮਝੌਤਾ ਕਰ ਲੈਂਦਾ। ਬਦਨ ਤੇ ਛਾਲੇ ਸਿਰ ਤੇ ਰੇਤਾ, ਬਦਨ ਤੇ ਛਾਲੇ ਸਿਰ ਤੇ ਰੇਤਾ, ਤੱਤੀਆਂ ਤਵੀਆਂ ਤੇ ਸਤਿਗੁਰ ਬਹਿੰਦਾ ਨਾ, ਅੱਗ ਕਹਿਰ ਦੀ ਮੱਚਦੀ ਨਾ, ਭਾਣਾ ਮੰਨਣਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਜ਼ੁਲਮਾਂ ਅੱਗੇ ਤੇਗ ਬਹਾਦਰ ਖੜਦੇ ਨਾ, ਜੇ ਜ਼ੁਲਮਾਂ ਅੱਗੇ ਤੇਗ ਬਹਾਦਰ ਖੜਦੇ ਨਾ, ਕੋਈ ਧਰਮ ਬਚਾਉਣਾ ਪੈਂਦਾ ਨਾ, ਜਾਨ ਪਿਆਰੀ ਕਿਹਨੂੰ ਨਹੀਂ, ਸਿਰ ਝੁਕਾ ਕੇ ਸਰ ਜਾਣਾ ਸੀ, ਸਿਰ ਕਟਵਾਉਣਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਛੱਡਣਾ ਆਨੰਦਪੁਰ ਪੈਂਦਾ ਨਾ, ਫਿਰ ਆਨੰਦਪੁਰ ਪੈਂਦਾ ਛੱਡਣਾ ਨਾ, ਪਰਿਵਾਰ ਵਿਛੋੜਾ ਪੈਂਦਾ ਨਾ, ਇੱਕ ਜੋੜੀ ਰਣ ਵਿੱਚ ਲਾਵਾਂ ਲੈਂਦੀ ਨਾ, ਇੱਕ ਜੋੜੀ ਰਣ ਵਿੱਚ ਲਾਵਾਂ ਲੈਂਦੀ ਨਾ, ਦੂਜੀ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਹਿੱਕਾਂ ਵਿੱਚ ਨੇਜੇ ਖੁੱਭਦੇ ਨਾ, ਹਿੱਕਾਂ ਵਿੱਚ ਨੇਜੇ ਖੁੱਭਦੇ ਨਾ, ਚਰਖੜੀਆਂ ਤੇ ਸੌਣਾ ਪੈਂਦਾ ਨਾ, ਕੋਈ ਬੰਦ ਬੰਦ ਕਟਵਾਉਂਦਾ ਨਾ, ਤੇ ਖੋਪਰੀਆਂ ਨਾਲ ਰੰਬੀਆਂ ਨਾ ਖੋਪੜ ਲਹਿੰਦਾ ਨਾ, ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਕੌਮ ਦੇ ਲੀਡਰ ਵਿਕਦੇ ਨਾ, ਜੇ ਕੌਮ ਦੇ ਲੀਡਰ ਵਿਕਦੇ ਨਾ, ਪੰਜਾਬ ਦੇ ਟੋਟੇ ਨਹੀਂ ਹੋਣੇ ਸੀ। ਜੇ ਕੌਮ ਦੇ ਲੀਡਰ ਵਿਕਦੇ ਨਾ, ਪੰਜਾਬ ਦੇ ਟੋਟੇ ਨਹੀਂ ਹੋਣੇ ਸੀ। ਨਫ਼ਰਤ ਵਾਲੀ ਨਾ ਅੱਗ ਮੱਚਦੀ ਤੇ ਪ੍ਰਗਟ ਸੱਚੀਆਂ ਕਹਿੰਦਾ ਨਾ, ਨਫ਼ਰਤ ਵਾਲੀ ਨਾ ਅੱਗ ਮੱਚਦੀ, ਨਾ ਪ੍ਰਗਟ ਸੱਚੀਆਂ ਕਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਜੇ ਪਾਂਧੇ ਦੀ ਫੱਟੀ ਤੇ ਕਰ ਲੈਂਦਾ ਨਾ, ਭਾਗੋ ਪੈਰਾਂ ਵਿੱਚ ਢਹਿੰਦਾ ਨਾ, ਕੋਈ ਬਾਬਰ ਨੂੰ ਜਾਬਰ ਕਹਿੰਦਾ ਨਾ। ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।